ਮਨੁੱਖ ਦੀਆਂ ਸ਼ਰੀਰਕ ਅਵਸਥਾਵਾਂ ਤਿੰਨ ਨੇ ਬਚਪਨਾ ਜਵਾਨੀ ਬੁਢੇਪਾ ਬਾਲ ਜਵਾਨੀ ਅਰ ਬਿਰਧੁਫੁਨ ਤੀਨ ਅਵਸਥਾ ਜਾਨ ਹੂਬੋ ਇਸੇ ਤਰੀਕੇ ਦੇ ਨਾਲ ਮਨੁੱਖੀ ਮਨ ਦੀਆਂ ਹਾਲਤਾਂ ਵੀ ਤਿੰਨ ਨੇ ਰਜੋ ਗੁਣ ਤਮੋ ਗੁਣ ਸਤੋ ਗੁਣ ਮਨੁੱਖ ਦੀ ਚੇਤਨਾ ਦੀਆਂ ਹਾਲਤਾਂ ਚਾਰ ਮੰਨੀਆਂ ਗਈਆਂ ਨੇ ਜਾਗਰਤ ਸੁਪਨ ਸੁਖੋਪਤ ਤੁਰਿਆ ਜਾਗਰਤ ਅਵਸਥਾ ਸਭ ਤੋਂ ਪ੍ਰਥਮ ਹੈ ਦੂਸਰੀ ਅਵਸਥਾ ਸੁਪਨ ਔਰ ਫਿਰ ਸੁਖੋਪਤੀ ਫਿਰ ਤੁਰਿਆ ਜਾਗਰਤ ਅਵਸਥਾ ਵਿੱਚ ਅਸੀਂ ਜੋ ਕੁਝ ਸੋਚਦੇ ਹਾਂ ਜੋ ਦੇਖਦੇ ਆਂ ਜੋ ਸੁਣਦੇ ਆਂ ਜੋ ਵਿਚਾਰਦੇ ਆਂ ਇਹ ਸਭ ਕੁਝ ਸੰਚਨ ਹੋ ਕੇ ਰਾਤ ਨੂੰ ਸਾਡੇ ਸੁਪਨਿਆਂ ਨੂੰ ਜਨਮ ਦਿੰਦਾ ਦਿਨ ਨੂੰ ਅਗਰ ਕਿਸੇ ਮਨੁੱਖ ਨੇ ਚੋਰੀ ਕਰਨੀ ਚਾਹੀਏ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ ਵਿੱਚ ਕਰੇਗਾ ਦਿਨ ਨੂੰ ਅਗਰ ਕਿਸੇ ਨੇ ਦੁਰਾਚਾਰ ਕਰਨਾ ਚਾਹਿਆ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ ਵਿੱਚ ਕਰੇਗਾ ਕਾਦਰ ਕਰੀਮ ਸੁਪਨਿਆਂ ਦੀ ਇਹ ਦੁਨੀਆ ਨਾ ਬਣਾਉਂਦੀ ਤਾਂ ਮਨ ਚਾਹੇ ਗੁਬਾਰ ਮਨੁੱਖ ਦੇ ਅੰਦਰ ਰਹਿ ਜਾਣੇ ਸਨ ਔਰ ਗੁਬਾਰ ਦੇ ਬੋਝ ਥੱਲੇ ਦਬ ਕੇ ਮਨੁੱਖ ਨੇ ਲਾਜ਼ਮੀ ਪਾਗਲ ਹੋਣਾ ਸੀ ਤੋ ਸੁਪਨਾ ਹੈ ਦਿਨ ਭਰ ਦੀ ਚਾਹਤ ਨੂੰ ਪਾਇਆ ਤਕਮੀਲ ਤੱਕ ਲੈ ਜਾਣ ਦਾ ਇੱਕ ਵਸੀਲਾ ਇੱਕ ਜ਼ਰੀਆ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਕਥਨ ਅਨੁਸਾਰ ਸੁਪਨੇ ਦੇ ਵਿੱਚ ਕਿਸੇ ਨੇ RAM ਦੀ ਮੰਗ ਕੀਤੀ ਹੈ ਸੁਪਨੇ ਦੇ ਵਿੱਚ ਕਿਸੇ ਨੇ ਪ੍ਰਮਾਤਮਾ ਦੀ ਮੰਗ ਕੀਤੀ ਹੈ ਤਾਂ ਇਹ ਮੰਗ ਸੁਪਨੇ ਦੀ ਇਹ ਚਾਹਤ ਇਸ ਗੱਲ ਦਾ ਸਬੂਤ ਹੈ ਕਿ ਇਸ ਬੰਦੇ ਦੀ ਜਾਗਰਤ ਅਵਸਥਾ ਬੜੀ ਪਵਿੱਤਰ ਹੈ ਇਸ ਬੰਦੇ ਦੀ ਜਾਗਰਤ ਅਵਸਥਾ ਦੇ ਵਿੱਚ ਪ੍ਰਭੂ ਚਿੰਤਨ ਚੱਲਦਾ ਹੀ ਰਹਿੰਦਾ ਹੈ ਈਸ਼ਵਰੀ ਸਿਮਰਨ ਚੱਲਦਾ ਹੀ ਰਹਿੰਦਾ ਹੈ ਆਦਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਰਮ ਬਾਖ ਸੁਪਨੇ ਆਇਆ ਭੀਗਿਆ ਮੈਂ ਜਲ ਭਰਿਆ ਰੋਏ ਆਏ ਨਾ ਸਕਾਂ ਤੁਜ ਕਨ ਪਿਆਰੇ ਭੇਜ ਨਾ ਸਕਾਂ ਕੋਏ ਐ ਸੁਪਨੇ ਵਿੱਚ ਆਣ ਵਾਲੇ ਸਜਣੋ ਸੁਪਨਾ ਗਿਆ ਤੁਸੀਂ ਵੀ ਗਏ ਪਰ ਹੁਣ ਮੈਂ ਕੋਈ ਸੰਦੇਸ਼ਾ ਨਹੀਂ ਭੇਜ ਸਕਦਾ ਕਿ ਤੂੰ ਸੇ ਫਿਰ ਆਉ ਥੜੇ ਤੱਕ ਮੈਂ ਆਪਣੀ ਵੇਦਨਾ ਨਹੀਂ ਪੁਚਾ ਸਕਦਾ ਹਾਂ ਇੱਕ ਜ਼ਰੀਆ ਜ਼ਰੂਰ ਹੈ ਕਿ ਆਉ ਸੁਭਾਗੇ ਨੀਂਦੜੀਏ ਮਤ ਸੌ ਦੇ ਖਾਂ ਸੋਏ ਐ ਭਾਗਾ ਭਰੀ ਨੀਂਦ ਐ ਸੁਭਾਗ ਭਰੀ ਨੀਂਦ ਇੱਕ ਦਫਾ ਤੂੰ ਫਿਰ ਆ ਤਾਂ ਕਿ ਫਿਰ ਉਸ ਪਾਵਨ ਸੁਪਨੇ ਦੇ ਵਿੱਚ ਮੈਂ ਆਪਣੇ ਉਸ ਪਰਮਪ੍ਰੀਤਮ ਦੀ ਝਲਕ ਵੇਖ ਸਕਾਂ ਮਨੁੱਖ ਜਿੰਨਾ ਸੌਂਦਾ ਉਹ ਸਮੁੱਚੀ ਜ਼ਿੰਦਗੀ ਦਾ 1/3 ਹਿੱਸਾ ਬਣ ਜਾਂਦਾ ਹੈ। ਨਵਜਾਇਤ ਬੱਚਾ ਨਵਾਂ ਜਨਮਿਆ ਬੱਚਾ 19 ਘੰਟੇ 20 ਘੰਟੇ ਸੁੱਤਾ ਰਹਿੰਦਾ। ਸਹਜੇ ਸਹਜੇ ਉਮਰ ਦੇ ਵਧਣ ਦੇ ਨਾਲ ਨੀਂਦ ਘਟਦੀ ਹੈ। 1 ਸਾਲ ਦਾ ਹੋ ਗਿਆ ਹੁਣ 15-16 ਘੰਟੇ ਸੌਂਦਾ ਹੈ। ਸਹਜੇ ਸਹਜੇ ਹੋਰ ਵੱਡਾ ਹੋ ਰਿਹਾ ਹੈ 12 ਘੰਟੇ ਸੌਂਦਾ ਹੈ 10 ਘੰਟੇ ਸੌਂਦਾ ਹੈ ਯੁਵਾ ਹੋ ਗਿਆ ਹੈ ਜਵਾਨ ਹੋ ਗਿਆ ਹੈ ਹੁਣ 7-8 ਘੰਟੇ ਸੌਂਦਾ ਹੈ ਬਿਰਧ ਹੋ ਗਿਆ ਹੈ ਹੁਣ 4-5 ਘੰਟੇ ਸੌਂਦਾ ਹੈ ਬਹੁਤ ਬਿਰਧ ਹੋ ਗਿਆ ਹੈ ਕਈ ਵਾਰ ਨੀਂਦ ਨੂੰ ਵੀ ਤਰਸਦਾ ਹੈ ਔਰ ਨੀਂਦ ਬਹੁਤ ਘਟ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਇਸ ਸੰਦੇਸ਼ ਤੇ ਇਹ ਉਪਦੇਸ਼ ਬਈ ਐ ਬੰਦੇ ਤੇਰਾ ਸੋਨਾ ਵਿਅਰਥ ਨਹੀਂ ਜਾਣਾ ਚਾਹੀਦਾ ਕਿਉਂਕਿ ਜ਼ਿੰਦਗੀ ਦਾ ਇਹ ਤੀਜਾ ਹਿੱਸਾ ਹੈ ਇਹ ਵੀ ਪ੍ਰਭੂ ਚਿੰਤਨ ਦੇ ਚਲੀਨ ਹੋਣਾ ਚਾਹੀਦਾ ਜਿੱਥੇ ਤੇਰਾ ਜਾਗਣਾ ਸਫਲ ਹੋਵੇ ਉੱਥੇ ਤੇਰਾ ਸੋਨਾ ਵੀ ਸਫਲ ਹੋਵੇ ਬੜੀ ਸੁੰਦਰ ਪੰਕਤੀ ਹੈ ਉਠਤ ਬੈਠਤ ਸੋਵਤ ਨਾਮ ਇਹ ਗੱਲ ਤੇ ਸਮਝ ਦੇ ਚ ਆ ਗਈ ਬਈ ਉੱਠਦੇ ਆ ਬੈਠਦੇ ਆ ਕਿਵੇਂ ਜਪਣਾ ਪਰ ਸੁਤਿਆਂ ਨਾਮ ਕਿਵੇਂ ਜਪਣਾ ਹੈ ਇਹ ਸੋਚ ਤੋਂ ਪਰੇ ਦੀ ਗੱਲ ਹੈ ਜਦ ਅਸੀਂ ਸੌਂ ਹੀ ਗਏ ਫਿਰ ਕਿਸ ਤਰ੍ਹਾਂ ਨਾਮ ਜਪਣਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਿਸ ਦੀ ਤਫਸੀਲ ਇਹ ਹੈ ਕਿ ਦਿਨ ਭਰ ਜੋ ਕੁਝ ਬੰਦੇ ਨੇ ਚਾਇਆ ਹੈ ਮਨੁੱਖ ਦੀ ਉਹ ਚਾਹਤ ਜੋ ਅਧੂਰੀ ਰਹਿ ਗਈ ਹੈ ਉਹ ਰਾਤ ਨੂੰ ਸੁਪਨਿਆਂ ਵਿੱਚ ਪੂਰੀ ਹੁੰਦੀ ਹੈ ਸੁਪਨਿਆਂ ਦਾ ਬਕਾਇਦਾ ਬੀਜ ਹੈ ਬਿਨਾ ਬੀਜ ਤੋਂ ਕੁਝ ਵੀ ਨਹੀਂ ਪੈਦਾ ਹੁੰਦਾ ਇਹ ਈਸ਼ਵਰੀ ਨਿਯਮ ਹੈ ਦਿਨ ਭਰ ਦੀ ਚਾਹਤ ਦਿਨ ਭਰ ਦੇ ਵਿਚਾਰ ਦਿਨ ਭਰ ਦੀ ਤੜਪ ਦਿਨ ਭਰ ਦਾ ਉਲਾਸ ਰਾਤ ਨੂੰ ਤਰ੍ਹਾਂ ਤਰ੍ਹਾਂ ਦੇ ਸੁਪਨਿਆਂ ਨੂੰ ਜਨਮ ਦਿੰਦਾ ਹੈ ਇਹ ਗੱਲ ਵੱਖਰੀ ਹੈ ਕਿ ਇਨ੍ਹਾਂ ਸੁਪਨਿਆਂ ਦੇ ਪਿੱਛੇ ਕੁਝ ਪੁਰਬਲੇ ਸੰਸਕਾਰ ਵੀ ਕੰਮ ਕਰਦੇ ਨੇ ਕੋਈ ਪੁਰਬਲੇ ਜਨਮ ਦੇ ਉਹ ਵੀ ਬੀਜ ਅੰਦਰ ਪੈ ਨੇ ਵਕਤ ਵਕਤ ਦੇ ਨਾਲ ਉਹ ਵੀ ਪਨਪਦੇ ਨੇ ਦਿਨ ਭਰ ਜਿਸ ਨੇ ਪ੍ਰਭੂ ਚੰਤਨ ਕੀਤਾ ਹੈ ਪ੍ਰਭੂ ਦੀ ਯਾਦ ਵਿੱਚ ਦਿਨ ਬਤੀਤ ਕੀਤਾ ਹੈ ਤੇ ਪ੍ਰਭੂ ਦੀ ਤੜਪ ਲੈ ਕੇ ਸੌਂ ਗਿਆ ਹੈ ਲਾਜ਼ਮੀ ਹੈ ਕਿ ਇਸ ਮਨੁੱਖ ਨੇ ਸੁਪਨੇ ਵਿੱਚ ਪ੍ਰਭੂ ਦੀ ਮੰਗ ਕਰਨੀ ਹੈ ਔਰ ਸੁਪਨੇ ਵਿੱਚ ਸ਼ਾਇਦ ਇਸ ਨੂੰ ਪ੍ਰਭੂ ਮਿਲਨ ਨਸੀਬ ਹੋਵੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਮਹਾਨ ਪਰਮ ਅਵਸਥਾ ਦਾ ਹੀ ਜ਼ਿਕਰ ਕਰਦੇ ਨੇ ਕਿ ਸੁਪਨੇ ਆਇਆ ਭੀ ਗਿਆ ਮੈਂ ਜਲ ਭਰੇ ਆ ਰੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਾਗਨ ਤੇ ਸੁਪਨਾ ਭਲਾ ਵਸੀਏ ਪ੍ਰਭ ਸੰਗ ਕਦ ਦੇਖੋਂ ਪ੍ਰਭ ਆਪਨਾ ਆਤਮ ਤੇ ਹਰ ਰੰਗ ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਹੈ ਜਿਹਦੇ ਚ ਪ੍ਰਮਾਤਮਾ ਦਾ ਰੰਗ ਹੈ ਜਿਹਦੇ ਚ ਪ੍ਰਮਾਤਮਾ ਦੀ ਪ੍ਰਾਪਤੀ ਹੈ ਜਿਹਦੇ ਚ ਪ੍ਰਮਾਤਮਾ ਦਾ ਚਿੰਤਨ ਹੈ ਸੁਪਨੇ ਦੀ ਮਹਾਨਤਾ ਦਾ ਜ਼ਿਕਰ ਕਰਦੇ ਹੋਏ ਛੰਦ ਫੁਨੇ ਛੰਦ ਨਾਮਕ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਢੰਗ ਨਾਲ ਫਰਮਾਨ ਹੈ ਕਿ ਸੁਪਨੇ ਉਭੀ ਭਈ ਗਇਓ ਕੀ ਨ ਅੰਚਲਾ ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ ਅੱਜ ਅਸੀਂ ਸੁਪਨੇ ਵਿੱਚ ਦੋ ਰੂਪ ਹੋ ਗਏ ਇੱਕ ਤੇ ਅਸੀਂ ਆਪ ਇੱਕ ਉਹ ਜੇ ਨੂੰ ਅਸੀਂ ਵੇਖ ਰਹਾ ਜਿਹਦੀ ਅਸੀਂ ਚਾਹਤ ਕੀਤੀ ਸੀ ਵੇਖਦੇ ਰਹਿ ਵੇਖਦੇ ਰਹਿ ਪਕੜਨ ਦੀ ਚਾਹਤ ਪੈਦਾ ਹੋਈ ਗਲਵਖੜੀ ਵਿੱਚ ਮਿਲਣ ਦੀ ਚਾਹਤ ਪੈਦਾ ਹੋਈ ਗਇਓ ਕੀ ਨਾ ਅੰਚਲਾ ਆਂਚਲ ਕਿਉਂ ਨਹੀਂ ਪਕੜ ਲਿਆ ਤੋ ਸਤਗੁਰ ਕਹਿੰਦੇ ਨੇ ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ ਓਨੂੰ ਵੇਖਣ ਦੇਚ ਐਸੇ ਲੀਨ ਹੋਏ ਪਕੜਨਾ ਹੀ ਭੁੱਲ ਗਏ ਗੱਲ ਵਕੜੀ ਦੇ ਚ ਲੈਣਾ ਹੀ ਭੁੱਲ ਗਏ ਸੁਪਨੇ ਦੀ ਇਹ ਕਮਜ਼ੋਰੀ ਹੈ ਕਿ ਇਤਨਾ ਵੀ ਖਿਆਲ ਪੈਦਾ ਹੋ ਜਾਏ ਕਿ ਸੁਪਨੇ ਨੂੰ ਲੰਬਾ ਕਰਨਾ ਹੈ ਨੀਂਦ ਖੁੱਲ ਜਾਂਦੀ ਹੈ ਸੁਪਨਾ ਟੁੱਟ ਜਾਂਦਾ ਹੈ ਖੋਜੋਂ ਤਾਂ ਕੇ ਚਰਨ ਕਹੋ ਕਥ ਪਾਈਏ ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਯੋਪਾਈਏ ਸਤਿਗੁਰ ਕਹਿੰਦੇ ਨੇ ਉਹ ਜੋ ਮੈਂ ਸੁਪਨੇ ਚ ਝਲਕ ਵੇਖੀ ਹੈ ਹੁਣ ਮੈਂ ਉਸ ਨੂੰ ਲੱਭ ਰਿਹਾ ਹੇ ਸਖੀ ਹੇ ਗੁਰਮੁਖ ਜਨੋ ਕੋਈ ਐਸਾ ਯਤਨ ਦਸੋ ਉਪਰਾਲਾ ਦਸੋ ਕਿ ਮੈਂ ਉਸ ਦੀ ਪ੍ਰਾਪਤੀ ਕਰਾਂ ਜਿਹਦੀ ਝਲਕ ਮੈਂ ਸੁਪਨੇ ਵਿੱਚ ਵੇਖੀ ਹੈ ਜਿਹਦੇ ਕੋਲ ਮੈਂ ਸੁਪਨੇ ਵਿੱਚ ਬੈਠਾ ਜਗਤ ਦੇ ਇਤਨੇ ਸ੍ਰੇਸ਼ਟ ਸੰਤ ਜਨ ਗੁਰ ਪ੍ਰਸ਼ੋਤਮ અવਤਾਰ ਸੁਪਨੇ ਦੀ ਇਤਨੀ ਵੱਡੀ ਮਹਾਨਤਾ ਬਿਆਨ ਕਰਨ ਤਾਂ ਇਹਦੇ ਵਿੱਚ ਵਾਸਤਵਿਕ कुछ सच्चाई है हकीकत है भगत सिरमौर सिरमौर संत श्री कबीर जी महाराज का फरमान कि बिरड़ाए के जह मुख निकसे राम पग की पन ही मेरे तन को चार सपने द अचन चेत ਕਿਸੇ ਦੀ ਰਸਨਾ ਤੋਂ ਨਿਕਲੇ ਰਾਮ ਕਬੀਰ ਕਹਿੰਦੇ ਉਹਨੂੰ ਬਾਜ਼ਾਰੋਂ ਜੁੱਤੀ ਮੁੱਲ ਲੈਣ ਦੀ ਲੋੜ ਨਹੀਂ ਮੈਂ ਆਪਣੀ ਚਮੜੀ ਮੈਂ ਆਪਣੀ ਖਲੜੀ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾਵਾਂ ਕਿਉਂਕਿ ਉਹ ਬੰਦਾ ਪੂਜਣ ਯੋਗ ਹੈ ਉਹ ਮਨੁੱਖ ਮਹਾਨ ਹੈ ਜੋ ਸੁਪਨੇ ਵਿੱਚ ਰਾਮ ਦਾ ਉਚਾਰਨ ਪਿਆ ਕਰਦਾ ਹੈ ਅਕਸਰ ਦੁਕਾਨ ਤੋਂ ਥੱਕਾ ਮੰਦਾ ਆਇਆ ਮਨੁੱਖ ਘਰ ਦੇ ਵਿੱਚ ਸੌਂਦਾ ਹੈ ਦਿਨ ਭਰ ਦੀ ਆਮਦਨ ਤੇ ਖਰਚ ਦੇ ਲੇਖੇ ਵਿੱਚ ਸੌ ਜਾਂਦਾ ਹੈ ਰਾਤ ਨੂੰ ਧਨ ਦੀ ਗਿਣਤੀ ਦੇ ਚਿਹੇ ਸਮਾਬਧੀਤ ਹੋ ਜਾਂਦਾ ਹੈ ਸੁਪਨੇ ਧਨ ਦੇ ਹੀ ਆਉਂਦੇ ਨੇ ਅਕਸਰ ਦਿਨ ਭਰ ਦਾ ਕਾਰ ਵਿਹਾਰ ਉਹਦੇ ਬਣੇ ਪਰਬਲ ਸੰਸਕਾਰ ਰਾਤ ਨੂੰ ਸੁਪਨਿਆਂ 'ਚ ਜਨਮ ਦਿੰਦੇ ਨੇ ਐਸਾ ਨਹੀਂ ਕਿ ਬੰਦਾ ਦਿਨ ਨੂੰ ਦੁਕਾਨ ਚਲਾ ਰਿਹਾ ਹੈ ਰਾਤ ਨੂੰ ਸੁਪਨੇ ਦੇ 'ਚ ਵੀ ਚਲਾ ਰਿਹਾ ਹੈ ਐਸਾ ਨਹੀਂ ਕਿ ਬੰਦਾ ਦਿਨ ਨੂੰ ਕੋਈ ਕੰਮ ਧੰਦਾ ਕਰ ਰਿਹਾ ਹੈ ਰਾਤ ਨੂੰ ਸੁਪਨਿਆਂ ਦੇ ਵਿੱਚ ਵੀ ਕੰਮ ਧੰਦਾ ਕਰ ਰਿਹਾ ਹੈ ਔਰ ਐਸਾ ਨਹੀਂ ਕਿ ਬੰਦਾ ਦਿਨ ਨੂੰ ਭਜਨ ਕਰ ਰਿਹਾ ਹੈ ਰਾਮ ਦਾ ਨਾਮ ਜਪ ਰਿਹਾ ਹੈ ਨਹੀਂ ਰਾਤ ਨੂੰ ਸੁਪਨੇ 'ਚ ਵੀ ਜਪ ਰਿਹਾ ਹੈ ਰਾਤ ਨੂੰ ਸੁਪਨੇ 'ਚ ਵੀ ਬੰਦਗੀ ਕਰ ਰਿਹਾ ਹੈ ਦਿਨ ਤੇ ਰਾਤ ਦਾ ਆਪਸ ਦੇ ਵਿੱਚ ਮੇਲ ਹੈ ਜਾਗਰਤ ਤੇ ਸੁਪਨ ਅਵਸਥਾ ਦਾ ਆਪਸ ਦੇ ਵਿੱਚ ਮੇਲ ਹੈ ਬਹੁਤ ਵੱਡਾ ਮੇਲ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੰਦੇਸ਼ ਨਾਲ ਆਪ ਪ੍ਰਚਾਰ ਕਰਨ ਹਿੱਤ ਬਨਾਰਸ ਚਲੇ ਗਏ ਪਰ ਸਤਿਗੁਰ ਨੇ ਇਹ ਆਗਿਆ ਕਿਤੇ ਜਿਤਨੇ ਚਿਰਤਕ ਅਸੀਂ ਬੁਲਾਈਏ ਨਾ ਸਾਡੀ ਪੱਤਰਕਾ ਨਾਲੇ ਤੁਸੀਂ ਵਾਪਸ ਨਹੀਂ ਆਉਣਾ ਆਪਣੇ ਆਪ ਨਹੀਂ ਆਉਣਾ ਅਸੀਂ ਬੁਲਾਈਏ ਤਦੋਂ ਹੀ ਆਉਣਾ ਸਮਾਂ ਇੱਕ ਸਾਲ ਦਾ ਬੀਤਿਤ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬੁਲਾਇਆ ਨਹੀਂ ਮਿਲਣ ਦੀ ਤਾਂ ਬੜੀ ਤਾੰਗ ਬੜੀ ਪੈਦਾ ਹੋਈ ਔਰ ਉਸ ਤਾੰਗ ਦਾ ਭਾਈ ਜੀ ਆਪਣੀ ਬਾਣੀ ਚ ਬਕਾਇਦਾ ਜ਼ਿਕਰ ਕਰਦੇ ਨੇ ਹੇ ਹਰਗੋਬਿੰਦ ਸਾਗ ਉਹ ਦਿਨ ਕਦੋਂ ਨਸੀਬ ਹੋਵੇਗਾ ਕਿ ਮੇਰੇ ਨੇਤਰ ਤੁਹਾਡਾ ਦਰਸ਼ਨ ਕਰਨਗੇ ਮੇਰੇ ਕੰਨ ਤੁਹਾਡੇ ਅੰਮ੍ਰਿਤਮਈ ਬਚਨ ਸੁਣਨਗੇ ਮੈਂ ਆਪਣੀ ਇਸ ਤੁਛ ਜਈ ਰਸਨਾ ਨਾਲ ਅਰਦਾਸ ਮਈ ਬੇਨਤੀ ਭਰੇ ਬਾਗ ਤੁਹਾਡੇ ਕੰਨਾਂ ਤੱਕ ਪਹੁੰਚਾਵਾਂਗਾ। ਔਰ ਉਹ ਦਿਨ ਮੈਨੂੰ ਕਦੋਂ ਨਸੀਬ ਹੋਵੇਗਾ ਜਦ ਮੈਂ ਤੁਹਾਡੇ ਨਕਸ਼ੇ ਕਦਮ ਤੇ ਚਲਾਂਗਾ ਤੇ ਤੁਹਾਡੀ ਪਰਕਰਮਾ ਕਰਾਂਗਾ। ਇਸ ਤਰ੍ਹਾਂ ਦੀਆਂ ਜੋਦੜੀਆਂ ਇਹ ਲਿਖ-ਲਿਖ ਕੇ ਭੇਜ ਰਹੇ ਨੇ। ਅੱਜ ਸਵੇਰੇ ਉੱਠੇ ਨੇ ਬੜੇ ਉਦਾਸ, ਬੜੇ ਬਹਿਬਲ। ਨਾਲ ਦੇ ਸਾਥੀ ਵਿਦਿਆਰਥੀ ਪੁੱਛਦੇ ਨੇ ਭਾਈ ਜੀ ਅੱਜ ਬੜੇ غمਗੀਨ ਹੋ ਬੜੇ ਦੁਖਿਤ ਗੱਲ ਕੀ ਹੈ ਤਾਂ ਇੱਕ ਪਾਵਨ ਸਵੇਰੇ ਵਿੱਚ ਬੜਾ ਸੁੰਦਰ ਜ਼ਿਕਰ ਕੀਤਾ ਹੈ ਯਾਹੀ ਮस्तक ਦੇਖ ਰੀਝਤ ਕੋ ਪ੍ਰਾਨਪਤ ਹੱਥ ਆਪਣੇ ਬਣਾਏ ਤਿਲਕ ਦਿਖਾਵਤੇ ਮੱਥਾ ਮੇਰਾ ਏ ਹੈ ਜੇ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪ੍ਰਸੰਨ ਹੋ ਜਾਂਦੇ ਸਨ ਬਾਗ ਬਾਗ ਹੋ ਜਾਂਦੇ ਸਨ ਔਰ ਇਸ ਮਸਤਕ ਦੇਤੇ ਆਪਣਾ ਮੇਰ ਭਰਿਆ ਹੱਥ ਰੱਖਦੇ ਸਨ ਅਸੀਸ ਦਿੰਦੇ ਸਨ ਇਹ ਮਸਤਕ ਇਤਨਾ ਖੁਸ਼ਕਿਸਮਤ ਹੈ ਇਹ ਮਸਤਕ ਇਤਨਾ ਵਡਭਾਗੀ ਯਹੀ ਮਸਤਕ ਧਾਰ ਹਸਤ ਕਮਲ ਪ੍ਰੇ ਪ੍ਰੇਮ ਕਥਾ ਕਹਿ ਕੇ ਮਾਨਨੇ ਮਨਾਵਤੇ ਪਾਈ ਸਾਹਿਬ ਕਹਿੰਦੇ ਨੇ ਮੱਥਾ ਮੇਰਾ ਇਹੀ ਹੈ ਜਿਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਰੱਬੀ ਪ੍ਰੇਮ ਦੀਆਂ ਕਹਾਣੀਆਂ ਸੁਣਾਉਂਦੇ ਸਨ ਰੱਬੀ ਪ੍ਰੇਮ ਦੇ ਗੀਤ ਚੱਲ ਪੈਂਦੇ ਸਨ ਤੇ ਮੈਂ ਹੰਕਾਰੀ ਦੀ ਸੁਰਤ ਨੂੰ ਰੱਬ ਨਾਲ ਜੋੜਦੇ ਸਨ ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਥੀ ਧਾਏ ਧਾਏ ਹੇਤ ਕਰ ਉਰਹਿ ਲਗਾਉਤੇ ਮਸਤਕ ਤੇ ਮੇਰਾ ਇਹ ਹੀ ਹੈ ਇਹਨੂੰ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੇਖਦੇ ਸਨ ਤੇ ਆਵਾਜ਼ ਮਾਰਦੇ ਸਨ ਭਾਈ ਜੀ ਆਇਓ ਇੱਕ ਕੰਮ ਹੈ ਤੇ ਮੈਂ ਕਹਿ ਦਿੰਦਾ ਸੀ ਪਾਦਸ਼ਾ ਅਜੇ ਠਹਿਰੋ ਮੈਂ ਆਪਣੇ ਕੁਝ ਹੋਰ ਕੰਮ ਕਰਨੇ ਨੇ ਮੈਂ ਇਨਕਾਰੀ ਹੋ ਜਾਂਦਾ ਸੀ ਲਾੜ ਦੇ ਚ ਆ ਕੇ ਇਤਨੀ ਵੱਧ ਗੱਲ ਵੀ ਕਹਿ ਦਿੰਦਾ ਸੀ ਇਹ ਪਾਤਸ਼ਾਹ ਅਜੇ ਠਹਿਰੋ ਅਜੇ ਮੈਂ ਨਹੀਂ ਆਮਣਾ ਬਖਸ਼ਿਸ਼ Bhandar ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਚੱਲ ਕੇ ਆ ਜਾਂਦੇ ਸਨ ਤੇ ਮੈਨੂੰ ਗਲਵਕੜੀ ਚ ਲੈ ਲੈਂਦੇ ਸਾਂ ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਥੇ ਧਾਏ ਧਾਏ ਹੇਤ ਕਰ ਉਰਹਿ ਲਗਾਉ ਤੇ ਸਤਗੁਰ ਆਪ ਭਜ ਕੇ ਆ ਜਾਂਦੇ ਸਨ ਔਰ ਮੈਨੂੰ ਗਲਵਕੜੀ ਚ ਲੈ ਲੈਂਦੇ ਸਨ ਪਰ ਅੱਜ ਹਾਲਤ ਇਹ ਹੈ ਕਿ ਯਾਹੀ ਮਸਤਕ ਦੇਖ ਧੁੰਨ ਧੁੰਨ ਪੁਨ ਰੋਏ ਉਠੋ ਸੁਪਨੇ ਹੂ ਨਾਥ ਨਾਹੀ ਦਰਸ ਦਿਖਾਵਤੇ ਮਸਤਕ ਉਹੀ ਹੈ ਔਰ ਪੱਥਰ ਤੇ ਪਟਕ ਪਟਕ ਕੇ ਮੈਂ ਰੋ ਰਿਹਾ ਕਿ ਜਾਗਰਤ ਅਵਸਥਾ ਦੀ ਤੇ ਗੱਲ ਇੱਕ ਪਾਸੇ ਸੁਪਨੇ ਦੇ ਵਿੱਚ ਵੀ ਦਰਸ਼ਨ ਕੋਈ ਨਹੀਂ ਮਿਲਾਪ ਸੁਪਨੇ ਦੇ ਵਿੱਚ ਵੀ ਕੋਈ ਨਹੀਂ ਇੰਨੀ ਬਹਿਬਲ ਅਵਸਥਾ ਦਾ ਜ਼ਿਕਰ ਆਪ ਆਪਣੇ ਸਾਥੀਆਂ ਨਾਲ ਕਰ ਰਹੇ ਨੇ ਦਿਨ ਭਰ ਗੁਰੂ ਚਿੰਤਨ ਵਿੱਚ ਰਹੇ ਦਿਨ ਭਰ ਗੁਰਬਾਣੀ ਦੇ ਵਿਚਾਰ ਵਿੱਚ ਰਹੇ ਦਿਨ ਭਰ ਪ੍ਰਭੂ ਸਿਮਰਨ ਵਿੱਚ ਰਹੇ ਅਤੇ ਇਸੇ ਬੈਰਾਗਮਈ ਅਵਸਥਾ ਵਿੱਚ ਆਪ ਰਾਤ ਨੂੰ ਸੌਂ ਗਏ ਗੁਰੂ ਨੂੰ ਚੇਤੇ ਕਰਦਿਆਂ ਕਰਦਿਆਂ ਪਰ ਅੱਜ ਜਦ ਅੰਮ੍ਰਿਤ ਵੇਲੇ ਉੱਠੇ ਸਵੇਰੇ ਉੱਠੇ ਚਿਹਰੇ ਦੀ ਰੌਣਕ ਹੀ ਕੁਝ ਹੋਰ ਸੀ ਅੱਖਾਂ ਦੀ ਚਮਕ ਹੀ ਕੁਝ ਹੋਰ ਸੀ ਉੱਠਣ ਦਾ ਅੰਦਾਜ਼ ਹੀ ਕੁਝ ਹੋਰ ਸੀ ਇਹ ਸਭ ਕੁਝ ਵੇਖ ਕੇ ਸਾਥੀ ਪੁੱਛਦੇ ਨੇ ਭਾਈ ਜੀ ਅੱਜ ਤੇ ਕਿਸੇ ਨਵੇਂ ਢੰਗ ਨਾਲ ਉੱਠੇ ਹੋ ਅੱਜ ਤੇ ਥੜੀਆਂ ਅੱਖਾਂ ਕੁਝ ਗੈਬੀ ਦੁਨੀਆ ਦੀ ਖਬਰ ਦੇ ਰਹੀਆਂ ਨੇ ਅੱਜ ਤੇ ਤੁਹਾਡਾ ਇਹ ਮਸਤਕ ਕੁਝ ਗੁੱਦੇ ਗੁੱਝੇ ਭੇਦ ਖੋਲ ਰਿਹਾ ਹੈ ਕੋਈ ਰਾਜ਼ ਪ੍ਰਗਟ ਕਰ ਰਿਹਾ ਹੈ तो भाई साहब बाकैदा जिक्र कर देने सपने चरित्र चित्र बान के बने बचित्र पावने पवित्र मित्र आज मोरे आए हैं ओ जड़ा मेरा मित्र जिस दी चितवनी में दिन रात करता रहा आज बड़ा ही प्यारा पवित्र रूप धारण करके बिल्कुल बचित्र जिया लीला बना के मेरे सपने च आए मैं रज के वेख्या मैं रज के देखया ਸਪਨੇ 'ਚ ਕੋਈ ਦੁਰਾਚਾਰ ਕਰੇ ਤਾਂ ਸਰੀਰ ਦੀ ਹਾਲਤ ਉਹੀ ਬਣਦੀ ਏ ਜੋ ਜਾਗਰਤ ਅਵਸਥਾ ਦੇ 'ਚ ਬਣਦੀ ਏ। ਸੁਪਨੇ ਦੇ 'ਚ ਅਗਰ ਕੋਈ ਚੋਰੀ ਕਰੇ ਤਾਂ ਹਾਲਤ ਸਰੀਰ ਦੀ ਉਹੀ ਬਣਦੀ ਏ ਜੋ ਜਾਗਰਤ ਅਵਸਥਾ ਦੇ ਚੋਰੀ ਕਰੇ। ਉਨਾਂ ਹੀ ਭੈ ਪੈ ਜਾਉ ਪੈਦਾ ਹੋ ਜਾਂਦਾ ਏ ਔਰ ਸਰੀਰ ਦੇ ਰੋਂਗਟੇ ਉਸੇ ਢੰਗ ਨਾਲ ਖੜੇ ਹੋ ਜਾਂਦੇ ਨੇ। ਔਰ ਸੁਪਨੇ ਦੇ 'ਚ ਕਿਦਰੇ ਪ੍ਰਮਾਤਮਾ ਦੇ ਨਾਮ ਦਾ ਰਸ ਮਿਲੇ ਤਾਂ ਇਹ ਰਸ ਉਹੀ ਆਉਂਦਾ ਜੋ ਜਾਗਰਤ ਅਵਸਥਾ ਦੇ 'ਚ ਮਨੁੱਖ ਨੂੰ ਨਸੀਬ ਹੁੰਦਾ ਏ। ਇਸ ਵਾਸਤੇ ਸੁਪਨੇ ਵਿੱਚ ਕੀਤਾ ਹੋਇਆ ਸ਼ੁਭ ਤੇ ਅਸ਼ੁਭ ਕਰਮ ਬਕਾਇਦਾ ਸੰਸਕਾਰਾਂ ਨੂੰ ਜਨਮ ਦਿੰਦਾ ਹੈ ਔਰ ਬਕਾਇਦਾ ਇੱਕ ਕਰਮ ਹੈ ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਫਰਮਾਨ ਸੀ ਨਿਜ ਨਾਰੀ ਕੇ ਸੰਗ ਨਹਿਉ ਤੁਮ ਨੀਤ ਬੜਈਓ ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨਾ ਜਈਓ ਸੁਪਨੇ ਵਿੱਚ ਵੀ ਇਹ ਚਿੰਤਨ ਨਹੀਂ ਆਉਣਾ ਚਾਹੀਦਾ ਪਰ ਤਨ ਦਾ ਪਰ ਧਨ ਦਾ ਔਰ ਜਿਸ ਬੰਦੇ ਨੂੰ ਮਾੜੇ ਸੁਪਨੇ ਆ ਰਹੇ ਨੇ ਸਮਝ ਲਓ ਇਸ ਮਨੁੱਖ ਦਾ ਜਾਗਰਤ ਕੋਈ ਚੰਗਾ ਨਹੀਂ ਹੈ ਜਿਸ ਮਨੁੱਖ ਦੀ ਰਾਤ ਮਾੜੀ ਲੰਗੀ ਹੈ ਇਸ ਬੰਦੇ ਦਾ ਦਿਨ ਕੋਈ ਚੰਗਾ ਨਹੀਂ ਹੈ ਜਿਸ ਮਨੁੱਖ ਦੇ ਸੁਪਨੇ ਬਹੁਤ ਗੰਦੇ ਨੇ ਇਸ ਬੰਦੇ ਦਾ ਜਾਗਣਾ ਕੋਈ ਬਹੁਤ ਪਵਿੱਤਰ ਨਹੀਂ ਹੋ ਸਕਦਾ ਕਿਉਂਕਿ ਜਾਗਣਾ ਤੇ ਸੁਪਨਾ ਦੋਵੇਂ ਜੁੜੇ ਹੋਏ ਨੇ ਜੋ ਜਾਗਣਾ ਹੈ ਉਹੀ ਜੋ ਹੈ ਸੁਪਨਿਆਂ ਨੂੰ ਸੌਣ ਦੀ ਅਵਸਥਾ ਵਿੱਚ ਜਨਮ ਲੈਂਦਾ ਹੈ। ਈਰਾਨ ਦੇ ਵਿੱਚ ਇੱਕ ਬੜੇ ਪ੍ਰਸਿੱਧ ਫਕੀਰ ਹੋਏ ਨੇ ਸੰਤ ਹਾਫਿਜ਼। ਇੱਕ ਦਿਨ ਅੱਲਾ ਅੱਲਾ ਦੀ ਧੁਨ ਕਰਦਿਆਂ ਕਰਦਿਆਂ ਸੌਂ ਗਿਆ, ਨੀਂਦ ਆ ਗਈ। ਰਾਤ ਨੂੰ ਕੁਝ ਅੱਲਾ ਦੀ ਚਮਕ ਦੇਖੀ, ਦਮਕ ਦੇਖੀ। ਔਰ ਉਸ ਸੁਪਨੇ ਵਿੱਚ ਜੋ ਅੱਲਾ ਕਹਿ ਰਿਹਾ ਉਹ ਇਹ ਐ ਫਕੀਰ ਤੂੰ ਕੁਛ ਮੰਗ ਲੈ ਅੱਜ ਅਸੀਂ ਤੈਨੂੰ ਮਨ ਚਾਹੀ ਵਸਤੂ ਦੇਣ ਆਇਆ ਤੂੰ ਮੰਗ ਛੇਤੀ ਮੰਗ ਆਫਿਸ ਮੰਗਦੇ ਨੇ ਕਹਿੰਦੇ ਨੇ ਮੱਖਨ ਬੇਦਾਰ ਅਜ਼ੀ ਖوابਮ ਖੁਦਾਰਾ ਕਿਦਾਰਮ ਇਸ਼ਰਤੇ ਖੁਸ਼ਬਾ ਖਿਆਲਸ ਐ ਮੇਰੇ ਖੁਦਾ ਐ ਮੇਰੇ ਪਰਵਰਦੇਗਾਰ ਜੇ ਦੇਣਾ ਹੀ ਹੈ ਤਾਂ ਇਹੀ ਵਸਤੂ ਦੇ ਮੈਨੂੰ ਜਗਾਵੀ ਨਾ ਹੀ ਇਸੇ ਸੁਪਨੇ ਵਿੱਚ ਰਹਿਣ ਦੇ ਐਸੇ ਹੀ ਨੀਂਦ ਦੇ ਵਿੱਚ ਰਹਿਣ ਦੇ ਜੇ ਬਖਸ਼ਿਸ਼ ਕਰਨੀ ਹੈ ਤਮਕੁਨ ਬੇਦਾਰ ਅਜ਼ੀ ਖਵਾਬਮ ਖੁਦਾਰਾ ਮੈਨੂੰ ਬੇਦਾਰ ਨਾ ਕਰੀ ਮੈਨੂੰ ਜਗਾਵੀ ਨਾ ਇਹ ਨੀਂਦ ਮਹਾਨ ਹੈ ਇਹ ਸੁਪਨਾ ਮਹਾਨ ਹੈ ਹੂ ਬੋ ਇਸ ਤਰ੍ਹਾਂ ਦੀ ਇੱਕ ਗਾਥਾ ਆਪਣੇ ਦੇਸ਼ ਦੀ ਪਰਮ ਭਗਤਣੀ ਮੇਰਾ ਨਾਲ ਵੀ ਜੁੜੀ ਹੋਈ ਹੈ ਉਹ ਕਹਿੰਦੀ ਹੈ ਸੋਈ ਹੋਤੇ ਨਿਸਮੈ ਪਲੰਗ ਪਰ ਸਭ ਗਿਆਨ ਧਿਆਨ ਪਿਆਰ ਸੰਗ ਲਾਏ پلਕ ਸੇ ਜਦ پلਕ ਲਗੇ ਪਲ ਲਾਗਤ ਹੀ ਪਲ ਮੋ ਪਿਆ ਆਏ ਕੁਦਰਤੀ ਗੱਲ ਹੈ ਜਿਸ ਦਾ ਚਿੰਤਨ ਕਰਕੇ ਸੋਈਏ ਰਾਤ ਨੂੰ ਸੁਪਨਿਆਂ ਵਿੱਚ ਉਹੀ ਆਉਂਦਾ ਹੈ ਇਸ ਵਾਸਤੇ ਗੁਰੂ ਘਰ ਦੇ ਚ ਕੀਰਤਨ ਸਵੇਲਾ ਪੜ ਕੇ ਸੁਣ ਦੀ ਹਦਾਇਤ ਹੈ ਉਮੈਸ ਇਸ ਵਾਸਤੇ ਪੜਨਾ ਹੈ ਕਿ ਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਸੌਂਗੈ ਤੇ ਰਾਤ ਨੂੰ ਸੁਪਨੇ ਗੁਰੂ ਦੇ ਆਉਣਗੇ ਰਾਤ ਨੂੰ ਸੁਪਨੇ ਪ੍ਰਮਾਤਮਾ ਦੇ ਆਉਣਗੇ ਤੋ ਕ੍ਰਿਸ਼ਨ ਦਾ ਚਿੰਤਨ ਕਰਦਿਆਂ ਕਰਦਿਆਂ ਮੀਰਾ ਸੌ ਗਈ ਨੀਂਦ ਦੀ ਆਗੋਸ਼ ਦੇ ਚਲੇ ਗਈ ਤੇ ਨੀਂਦ ਕੱਲੀ ਨਹੀਂ ਆਉਂਦੀ ਨੀਂਦ ਆਪਣੇ ਨਾਲ ਸੁਪਨੇ ਲਿਆਉਂਦੀ ਹੈ ਨੀਂਦ ਦਾ ਤੱਲਕ ਰਾਤ ਨਾਲ ਹੈ ਰਾਤ ਦਾ ਤੱਲੁਕ ਦਿਨ ਨਾਲ ਹੈ ਦਿਨ ਜੋ ਕੁਝ ਕਰਦੇ ਆ ਉਹ ਰਾਤ ਸੰਗ੍ਰਹਿ ਕਰਕੇ ਸੁਪਨਿਆਂ ਦੀ ਦੁਨੀਆ ਚ ਸਾਨੂੰ ਵਾਪਸ ਕਰਦੀ ਹੈ ਸੱਡੀ ਝੋਲੀ ਚ ਪਾਉਂਦੀ ਹੈ ਤੋ ਚਿੰਤਨ ਕਰਦੇ ਆ ਕਰਦੇ ਆ ਸੌਂ ਗਈ ਨਹੀਂ ਦਾਈ ਤੇ ਨੀਂਦ ਦੇ ਆਉਂਦੇ ਆ ਸੁਪਨਾ ਆਇਆ ਤੇ ਸੁਪਨਾ ਵੀ ਇਕੱਲਾ ਨਹੀਂ ਆਇਆ ਸੁਪਨਾ ਆਪਣੇ ਨਾਲ ਕ੍ਰਿਸ਼ਨ ਨੂੰ ਲੈ ਕੇ ਆਇਆ ਸੋਈ ਹੁੰਦੀ निस्मय पलंग पर सब ज्ञान ध्यान पिया संग लाए पलक से जब पलक लगी पल लागत ही पल मो पिया आए जब उठी उनके मिल बे को जाग परी पिया पास ना पाए मीरा कहती है सपने ची ही ख्याल पैदा हो गया कि मैं उठा कृष्ण दी कदम बोसी करा ਆਪਣਾ ਮਸਤਕ ਉਹਦੇ ਕਦਮਾਂ ਤੇ ਰੱਖਾਂ ਪਰ ਇਸ ਖਿਆਲ ਨੇ ਗਜ਼ਬ ਕਰ ਦਿੱਤਾ ਕਿਉਂਕਿ ਇਸ ਖਿਆਲ ਦੇ ਆਉਂਦੇ ਹੀ ਨੀਂਦ ਟੁੱਟ ਗਈ ਨੀਂਦ ਦੇ ਟੁੱਟਦੇ ਹੀ ਸੁਪਨਾ ਟੁੱਟ ਗਿਆ ਤੇ ਸੁਪਨੇ ਦੇ ਟੁੱਟਦੇ ਆ ਕ੍ਰਿਸ਼ਨ ਔਝਲ ਹੋ ਗਏ ਜਬ ਉਠੀ ਉਨ ਕੇ ਮਿਲਬੇ ਕੋ ਜਾਗ ਪਰੀ ਪੀਆ ਪਾਸ ਨਾ ਪਾਏ ਮੀਰਨ ਔਰ ਤੋ ਸੋਵਤ ਖੋਵਤ ਮੈਨੇ ਸਖੀ ਪੀਆ ਜਾਗ ਗਵਾਏ ਲੋਕੇ ਸੌ ਕੇ ਪ੍ਰਮਾਤਮਾ ਗਵਾ ਬੈਠਦੇ ਨੇ ਮੈਂ ਜਾਗ ਕੇ ਗਵਾ ਬੈਠੀ ਅਗਰ ਇਹ ਨੀਂਦ ਹੋਰ ਚਲਦੀ ਰਹਿੰਦੀ ਤਾਂ ਸੁਪਨਾ ਵੀ ਚੱਲਦਾ ਰਹਿੰਦਾ ਤੇ ਜੇ ਸੁਪਨਾ ਚੱਲਦਾ ਰਹਿੰਦਾ ਤਾਂ ਕ੍ਰਿਸ਼ਨ ਦਾ ਮਿਲਨ ਵੀ ਚੱਲਦਾ ਰਹਿੰਦਾ ਇਸੇ ਹੀ ਅਵਸਥਾ ਦਾ ਜ਼ਿਕਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋਇ ਐ ਭਾਗਾ ਭਰੀ ਨੀਂਦ ਤੂੰ ਆ ਦਿਨ ਭਾਗਾ ਭਰਿਆ ਹੋਵੇ ਰਾਤ ਆਪਣੇ ਆਪ ਭਾਗਾ ਭਰੀ ਹੋ ਜਾਂਦੀ ਹੈ ਦਿਨ ਭਾਗਾ ਭਰਾ ਹੈ ਰਾਤ ਨੂੰ ਭਾਗਾ ਭਰੇ ਸੁਪਨੇ ਆਓ ਸੁਭਾਗੇ ਨੀਂਦੜੀਏ ਮਤ ਸੋ ਦੇਖਾਂ ਸੋਏ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਪਦਾ ਹੈ ਗੁਰੂ ਚਿੰਤਨ ਕਰਦਿਆਂ ਕਰਦਿਆਂ ਗੁਰਮਤ ਦੇ ਵਿਚਾਰ ਲਿਖਦਿਆਂ ਲਿਖਦਿਆਂ ਇਨਾਂ ਹੀ ਵਿਚਾਰਾਂ ਇਸੇ ਚਿਤਵਨੀਂਚ ਆਪ ਸੌ ਗਏ ਨਹੀਂ। ਔਰ ਪਵਿੱਤਰ ਬੰਦਿਆਂ ਨੂੰ ਜਿਸ ਤਰ੍ਹਾਂ ਪਵਿੱਤਰ ਸੁਪਨੇ ਆਉਂਦੇ ਨੇ ਕੋਈ ਮਨੁੱਖ ਪਵਿੱਤਰ ਹੈ, ਪਾਪੀ ਹੈ ਇਹਦਾ ਨਿਰਣਾ ਖੁਦ ਕਰ ਸਕਦਾ ਹੈ। ਅਗਰ ਅਜੇ ਤੱਕ ਵੀ ਉਸ ਨੂੰ ਮਾੜੇ ਸੁਪਨੇ ਆ ਰਹੇ ਨੇ ਤਾਂ ਇਸ ਬੰਦੇ ਦਾ ਜਾਗਣਾ ਤੇ ਜੀਵਣਾ ਕੋਈ ਪਾਵਨ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ ਕਿਉਂਕਿ ਦਿਨ ਭਰ ਦੇ ਕਰਮ, ਦਿਨ ਭਰ ਦੀਆਂ ਵਿਚਾਰਾਂ ਹੀ ਤੇ ਰਾਤ ਨੂੰ ਸੁਪਨੇ ਨੂੰ ਜਨਮ ਦਿੰਦੀਆਂ। ਤੋ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਸੁਪਨੇ ਵਿੱਚ ਤੁਸਾਂ ਮਿਲੇ ਅਸਾਨੂੰ ਅਸਾਂ ਤਾਂ ਗੱਲ ਵਖੜੇ ਪਾਏ ਨਿਰਾ ਨੂਰ ਤੁਸੀਂ ਹੱਥ ਨਾ ਆਏ ਸਾਡੀ ਕੰਮ ਦੀ ਰਹੀ ਕਲਾਈ ਤੁਸੀਂ ਤੇ ਨਿਰਾ ਨੂਰ ਹੋ ਤੁਸੀਂ ਤੇ ਨਿਰਾ ਚਾਨਣ ਹੋ ਤੇ ਹੁਣ ਚਾਨਣ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਅੱਖ ਖੁੱਲ ਗਈ ਨੀਂਦ ਖੁੱਲ ਗਈ ਤੁਸਾਂ ਹੱਥ ਨਾ ਆਏ ਸਾਡੀ ਕੰਮ ਦੀ ਰਹੀ ਕਲਾਈ ਮੰਗ ਬਣੀ ਰਹੀ ਹੋਰ ਮਿਲਨ ਹੋਵੇ ਹੋਰ ਮਿਲਨ ਹੋਵੇ ਇਹ ਰਸ ਹੋਰ ਬਣਿਆ ਰਵੇ ਇਸੇ ਵਾਸਤੇ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਸੁਪਨਾ ਮਹਾਨ ਹੈ ਇਹ ਸੋਨਾ ਮਹਾਨ ਹੈ ਜਾਗਨ ਤੇ ਸੁਪਨਾ ਭਲਾ ਵਸੀਏ ਪ੍ਰਭ ਸੰਗ ਕਦ ਦੇਖੂੰ ਪ੍ਰਭ ਆਪਨਾ ਆਤਮ ਤੇ ਹਰ ਰੰਗ ਲੋਕੀ ਨੀਂਦ ਦੇ ਚ ਉੱਡਦੇ ਵੀ ਨਹੀਂ ਸੁਪਨੇ ਇਹਨਾਂ ਨੂੰ ਐਸੇ ਆਨੰਦ ਉਡਾਰੀ ਲਾ ਰਹੇ ਨੇ ਜਾਪਦਾ ਕਿਸੇ ਜਨਮ ਦੇ ਚ ਪੰਛੀ ਰਹਿ ਚੁਕੇ ਨੇ ਉੱਡਣ ਦੇ ਸੰਸਕਾਰ ਅੰਦਰ ਮੌਜੂਦ ਨੇ ਉੱਡੇ ਨੇ ਔਰ ਇਸੇ ਤਰੀਕੇ ਨਾਲ ਬੜੇ ਭੈੰਕਰ ਡਰਾਉਣੇ ਸੁਪਨੇ ਵੀ ਮਨੁੱਖ ਨੂੰ ਆਉਂਦੇ ਨੇ ਜਾਪਦਾ ਕਿ ਇਹਦਾ ਦਿਨ ਭਰ ਕੋਈ ਡਰਾਵਣੀ ਦੁਨੀਆ ਨਾਲ ਸੰਬੰਧਿਤ ਹੈ ਇਹਦਾ ਦਿਨ ਭਰ ਕੋਈ ਭੈੜੇ ਕਰਮਾਂ ਨਾਲ ਸੰਬੰਧਿਤ ਹੈ ਜਦ ਹੀ ਇਸ ਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਨੇ ਦਿਨ ਭਰ ਜੋ ਪਿਹੜੇ ਕਰਮਾ ਕਰਕੇ ਡਰਿਆ ਰਿਹਾ ਹੈ ਕੁਦਰਤੀ ਗੱਲ ਹੈ ਰਾਤ ਨੂੰ ਡਰਾਉਣੇ ਸੁਪਨੇ ਆਉਣਗੇ ਔਰ ਇਹ ਡਰਾਉਣੇ ਸੁਪਨੇ ਇਸ ਗੱਲ ਦਾ ਸਬੂਤ ਹੈ ਕਿ ਇਹ ਮਨੁੱਖ ਪਵਿੱਤਰ ਨਹੀਂ ਇਹ ਬੰਦਾ ਅਜੇ ਪਾਵਨ ਦੁਨੀਆ ਨੂੰ ਛੂ ਨਹੀਂ ਸਕਿਆ ਸੁਪਨਾ ਆਪਣੇ ਆਪ ਦਾ ਨਿਰਣਾ ਕਰਨ ਲਈ ਪਰਿਪੂਰਣ ਪ੍ਰਮਾਤਮਾ ਦੀ ਤਰਫੋਂ ਦਿੱਤਾ ਗਿਆ ਇੱਕ ਬਹੁਤ ਵੱਡਾ ਵਸੀਲਾ ਹੈ ਬਹੁਤ ਵੱਡਾ ਵਸੀਲਾ ਹੈ ਜਨ ਨੂੰ ਵੇਖ ਕੇ ਮਨੁੱਖ ਆਪਣੇ ਬਾਰੇ ਇਹ ਫੈਸਲਾ ਕਰ ਸਕਦਾ ਹੈ ਮੈਂ ਪਾਵਨ ਹਾਂ ਕਿ ਮੈਂ ਪਾਪੀ ਹਾਂ ਮੈਂ ਚੰਗਾ ਹਾਂ ਕਿ ਮੈਂ ਮਾੜਾ ਹਾਂ ਤਾਂ ਇਸ ਬਾਣੀ ਦੀਆਂ ਪੰਕਤੀਆਂ ਤੋਂ ਅਸੀਂ ਇਹ ਪ੍ਰੇਰਣਾ ਲੈਣੀ ਹੈ ਕਿ ਦਿਨ ਭਰ ਪ੍ਰਭੂ ਚਿੰਤਨ ਕਰਦਿਆਂ ਕਰਦਿਆਂ ਰਾਤ ਨੂੰ ਇਨਾਂ ਹੀ ਵਿਚਾਰਾਂ ਨੂੰ ਲੈ ਕੇ ਸੋਣਾ ਹੈ ਤਾਂ ਕਿ ਰਾਤ ਨੂੰ ਐਸੇ ਸੁਪਨੇ ਆਉਣ ਜਿਹਦੇ ਵਿੱਚ ਪ੍ਰਭੂ ਮਿਲਣਾ ਨਸੀਬ ਹੋਵੇ ਗੁਰੂ ਜੋਤੀ ਦੇ ਦਰਸ਼ਨ ਹੋਵਣ ਸਤਸੰਗ ਨਸੀਬ ਹੋਵੇ ਗੁਰੂ ਤੀਰਥਾਂ ਦੇ ਦਰਸ਼ਨ ਹੋਵਨ ਗੁਰਧਾਮਾਂ ਦੇ ਦਰਸ਼ਨ ਹੋਵਨ